ਗੁੱਡ ਮਾਰਨਿੰਗ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਹੋਪ ਸਾਰੇ ਬਹੁਤ ਵਧੀਆ ਤੇ ਮੇਰੇ ਵਾਂਗ ਹੀ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਰੱਬ ਤੁਹਾਨੂੰ ਇੱਦਾਂ ਹੀ ਚੜ੍ਹਦੀ ਕਲਾ ਦੇ ਵਿੱਚ ਰੱਖਣ ਤੇ ਬਾਬਾ ਜੀ ਐਨ ਤੰਦਰੁਸਤ ਰੱਖਣ, ਵੀ ਤੁਸੀਂ ਵੀ ਆਪਣਾ ਸਾਰੇ ਘਰ ਦਾ ਕੰਮ ਨਿਬੇੜ ਕੇ ਇੱਦਾਂ ਹੀ ਫੁਰਤੀ ਤੇ ਚੁਸਤੀ ਫੁਰਤੀ ਦੇ ਨਾਲ ਕੰਮ ਕਰਦੇ ਫਿਰੀ ਜਾਓ। ਤੇ ਲੱਗੀ ਹੋਈ ਹਾਂ ਝਾੜੂ ਪੋਚਾ ਕਰਕੇ, ਕਿਉਂਕਿ ਫਿਰ ਇੱਥੋਂ ਫਿਨਿਸ਼ ਕਰਕੇ ਫਿਰ ਆਪਾਂ ਉੱਧਰ ਪੰਜਾਬੀ ਬਾਗ ਜਾਣਾ। ਪੰਜਾਬੀ ਬਾਗ ਜਾ ਕੇ ਫਿਰ ਮੈਂ ਤੁਹਾਨੂੰ ਪਤਾ ਦਸ ਵਜੇ ਨੂੰ ਪਹੁੰਚਣਾ ਹੁੰਦਾ, because ਫਿਰ ਉਹ ਨਾ ਮਾਸਟਰ ਫੋਨ ਤੇ ਫੋਨ ਕਰਨ ਲੱਗ ਜਾਂਦਾ। ਫਿਰ ਮੈਂ ਇੱਕ ਦੋ ਵਾਰ ਲੇਟ ਹੋ ਗਈ, ਕਿਤੇ ਗਿਆਰਾਂ ਵਜੇ ਪਹੁੰਚੀ, ਕੋਈ ਨਾ ਕੋਈ ਗੜਬੜ ਕਰ ਦਿੰਦਾ ਫਿਰ ਉਹ ਸੂਟ ਦੇ ਵਿੱਚ, ਹਨਾ। ਫਿਰ ਉਹ ਦੁਬਾਰਾ ਉਧੇੜ ਕੇ ਬਣਾਉਣਾ, ਉਹ ਜ਼ਿਆਦਾ ਕੰਮ ਵੱਧ ਜਾਂਦਾ ਹੈ ਨਾ ਜੇ ਉਧੇੜ ਕੇ ਦੁਬਾਰਾ ਬਣਾਉਣਾ। ਫਿਰ ਇਸ ਕਰਕੇ ਕੋਲ ਖੜ੍ਹ ਕੇ ਕਰਾਉਣਾ ਪੈਂਦਾ ਵੀ ਇਹਨੂੰ ਇੱਦਾਂ ਨਹੀਂ, ਇਹਨੂੰ ਇੱਦਾਂ ਕਰਨਾ ਮਾਸਟਰ ਜੀ, ਹਨਾ। ਤੇ ਫਟਾਫਟ ਤਾਂ ਮੰਮੀ ਨੂੰ ਵੀ ਹੁੰਦਾ, ਮੰਮੀ ਕਹਿੰਦੇ ਮੈਨੂੰ ਕਹਿੰਦੇ ਕੰਮ ਛੱਡ ਕੇ ਆ ਜਿਆ ਕਰ ਜੋਬ ਤੇ। ਮੈਂ ਕਿਹਾ ਮੰਮੀ ਜੋਬ ਹੀ ਸਾਰਾ ਕੁਝ ਨਹੀਂ ਹੁੰਦੀ, ਮੇਰਾ ਜਿਹੜਾ ਘਰ ਹੈ ਮੈਂ ਇਹ ਵੀ ਸੌਰਟ ਆਊਟ ਕਰਕੇ ਰੱਖਣਾ, ਵੀ ਮੈਂ ਮੰਨਿਆ ਤਾਂ ਤਾਂ ਹੀ ਜਾਊਗਾ ਜੇ ਨਾਲ ਘਰ ਵੀ ਸੌਰਟ ਆਊਟ ਕਰੂੰਗੀ ਤੇ ਕੰਮ ਵੀ ਸਾਂਭੂੰਗੀ, ਹਨਾ, ਤੇ ਲਿਸ਼ੂ ਪੁਸ਼ੂੰਗੀ ਵੀ ਐਨ, ਮਤਲਬ ਤਿਆਰ ਵਿਆਰ ਹੋ ਕੇ ਵੀ ਰਹੂੰਗੀ, ਹਨਾ। ਵੀ ਇਕੱਲਾ ਇਹ ਨਹੀਂ ਹੁੰਦਾ ਹੈਗਾ ਵੀ ਬੰਦਾ ਤਿਆਰ ਵਿਆਰ ਹੋ ਗਿਆ, ਘਰ ਤੁਹਾਡਾ ਗੰਦਾ ਪਿਆ ਤੇ ਉਧਰ ਬਸ ਤੁਸੀਂ ਕਮਾ ਕੇ ਲੈ ਕੇ ਆ ਰਹੇ ਹੋ, ਇਹ ਇਕੱਲਾ ਚੀਜ਼ ਨਹੀਂ ਹੁੰਦਾ। ਘਰ ਵੀ ਐਨ ਪ੍ਰੋਪਰ ਤੁਹਾਡਾ ਵੈਲ ਮੇਨਟੇਨਡ ਹੋਣਾ ਚਾਹੀਦਾ, ਹਨਾ, ਤੇ ਬੰਦਾ ਫਿਰ ਲਿਸ਼ਦਾ ਪੁਸ਼ਦਾ ਵੀ ਤਾਂ ਹੀ ਸੋਹਣਾ ਲੱਗਦਾ ਜੇ ਘਰ ਵੈਲ ਮੇਨਟੇਨਡ ਹੋਊਗਾ, ਹਨਾ। Because ਦੇਖੋ ਫਟਾਫਟ ਵੈਡਨਸਡੇ ਦਾ ਦਿਨ ਸੀਗਾ ਕੱਲ੍ਹ, ਤੇ ਫਟਾਫਟ ਵਾਸ਼ਿੰਗ ਮਸ਼ੀਨ ਵੀ ਲਾਤੀ। ਥੋੜ੍ਹੇ ਜਿਹੇ ਕੱਪੜੇ ਰਹਿ ਜਾਣਗੇ, ਉਹ ਮੈਂ ਸ਼ਾਮ ਨੂੰ ਆ ਕੇ ਵਾਸ਼ਿੰਗ ਮਸ਼ੀਨ ਲਾ ਦੂੰਗੀ, ਤੇ ਥੋੜ੍ਹੇ ਜਿਹੇ ਜਿੰਨੇ ਕੁ ਹੈਗੇ ਉਹ ਧੋ ਦਿਆਂ। ਪਰ ਫਿਰ ਮੈਨੂੰ ਅਮਨ ਕਹਿਣ ਲੱਗ ਗਏ, ਕਹਿੰਦੇ ਵੀ ਬਾਹਰ ਤਾਂ ਇੰਨੀ ਹਨੇਰੀ ਚੱਲਦੀ ਹੈ, ਵੀ ਕਿਵੇਂ ਕਰੇਂਗੀ ਕੱਪੜਿਆਂ ਦਾ, ਵੀ ਕੱਪੜੇ ਤਾਂ ਉੜ ਉੜ ਕੇ ਜਾਣਗੇ। ਕਿਉਂਕਿ ਮੇਰੀ ਇਹੀ ਮਜਬੂਰੀ ਪੈ ਰਹੀ ਹੈ ਵੀ ਜਦੋਂ ਮੈਂ ਧੋ ਦਿੰਦੀ ਹਾਂ ਫਿਰ ਉਹ ਮੈਂ ਛੱਡ ਕੇ ਚਲੀ ਜਾਂਦੀ ਹਾਂ ਸੁੱਕਣੇ ਪਾ ਕੇ, ਪਿੱਛੋਂ ਕੋਈ ਦੇਖਣ ਵਾਲਾ ਨਹੀਂ ਹੁੰਦਾ, ਵੀ ਜਿਵੇਂ ਅਮਨ ਵੀ ਬਾਹਰ ਕੰਮ ਕਰਦੇ ਫਿਰੀ ਜਾਂਦੇ ਨੇ, ਹਨਾ, ਤੇ ਮੰਮੀ ਤੋਂ ਉੱਪਰ ਚੜ੍ਹਿਆ ਨਹੀਂ ਜਾਂਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਹਨਾ। ਇਸ ਕਰਕੇ ਫਿਰ ਮੈਂ ਉਹ ਕੱਪੜੇ ਮੇਰੇ ਉਵੇਂ ਹੀ ਪੈਂਦੇ ਪਏ ਰਹਿੰਦੇ ਨੇ, ਫਿਰ ਸ਼ਾਮ ਨੂੰ ਆ ਕੇ ਚੱਕਦੀ ਹਾਂ, ਹਨਾ। ਉਦੋਂ ਤੱਕ ਫਿਰ ਅਮਨ ਕਹਿੰਦੇ ਹਨੇਰੀ 'ਚ ਐਨ ਬੱਸ ਹੋ ਜਾਣੀ ਆ ਕੱਪੜਿਆਂ ਦੀ, ਮਿੱਟੀਆਂ ਮਿੱਟੀ ਨਾਲ ਭਰ ਜਾਣੇ। ਫਿਰ ਆਪਾਂ ਕੀ ਕੀਤਾ, ਮੈਂ ਟਰਾਈ ਕੀਤਾ ਵੀ ਮੈਂ ਸਾਰੇ ਰੂਮ 'ਚ ਹੀ ਫੈਲਾ ਜਾਂ। ਮੈਂ ਕਿਹਾ ਮੇਰੇ ਕਿਹੜਾ ਕਮਰੇ 'ਚ ਕਿਸੇ ਨੇ ਉੱਪਰ ਆਉਣਾ, ਕਿਸੇ ਗੈਸਟ ਨੇ, ਹਨਾ। ਮੈਂ ਉੱਪਰ ਫੈਲਾ ਗਈ ਵੀ ਜਿਵੇਂ ਆਪਾਂ ਸਰਦੀਆਂ 'ਚ ਨਹੀਂ ਸੁਕਾਉਂਦੇ ਹੁੰਦੇ ਵੀ ਪੱਖੇ ਥੱਲੇ ਰੱਖ ਕੇ, ਉਵੇਂ ਰੱਖ ਗਈ ਸੀ। ਮੈਂ ਕਿਹਾ ਵੀ ਇੰਨੀ ਮਿਹਨਤ ਨਾਲ ਧੋ ਵੀ ਰਹੀ ਹਾਂ, ਵੀ ਮੁੜ ਕੇ ਫਿਰ ਕੀ ਕਹਿੰਦੇ ਨੇ ਬਾਹਰ ਮਿੱਟੀ ਪੈ ਕੇ ਕੋਈ ਫਾਇਦਾ ਨਹੀਂ ਹੈਗਾ ਫਿਰ ਤਾਂ ਧੋਤਿਆਂ ਦਾ, ਹਨਾ। ਤੇ ਵਾਸ਼ਿੰਗ ਮਸ਼ੀਨ ਲਾਤੀ, ਇਹ ਇਹੀ ਮੌਜ ਹੈ ਵਾਸ਼ਿੰਗ ਮਸ਼ੀਨ ਦੀ, ਇਹਨੂੰ ਨਾਲ ਲਾ ਕੇ ਫਿਰ ਝਾੜੂ ਪੋਚਾ ਵਗੈਰਾ ਹੁੰਦਾ ਰਹਿੰਦਾ। ਉੱਧਰ ਦੇਖੋ ਮੇਰੀ ਪੂਰੀ ਸੈਟਿੰਗ ਹੋ ਗਈ ਬੈੱਡ ਸ਼ੀਟ, ਉਵੇਂ ਹੀ ਦੇਖੀ ਬੈੱਡ ਸ਼ੀਟ ਉੱਚੀ ਉੱਚੀ, ਮੈਂ ਤਾਂ ਮਤਲਬ ਦੁਖੀ ਆਈ ਪਈ ਹਾਂ ਇਹਨਾਂ ਬੈੱਡ ਸ਼ੀਟਸ ਤੋਂ, ਹਨਾ। ਮਤਲਬ ਇਹ ਜਿਹੜੀਆਂ ਆ ਲੈਂਦੇ ਆ ਨਾ ਆਪਾਂ ਲੋਕਲ ਲੈਂਦੇ ਆ, ਬਾਕੀ ਮੇਰੀ ਬੈੱਡ ਸ਼ੀਟ ਸਾਰੇ ਠੀਕ ਹੈ, ਇਹੀ ਪਤਾ ਨਹੀਂ ਕਿਉਂ ਇੰਨੀ ਉੱਚੀ ਹੈ, ਵੀ ਪਤਾ ਨਹੀਂ ਕੁਈਨ ਸਾਈਜ਼ ਆ ਗਈ ਹੋਣੀ, ਕਿੰਗ ਸਾਈਜ਼ ਨਹੀਂ ਹੋਣੀ। ਤੇ ਹੁਣ ਸਗੋਂ ਮੈਂ ਟਰਾਈ ਕਰ ਰਹੀ ਹਾਂ, ਮੈਂ ਸੋਚ ਰਹੀ ਹਾਂ ਵੀ ਜਿਹੜੀਆਂ ਮੇਰੀਆਂ ਮਸ਼- ਆਹ ਨੇ ਬੈੱਡ ਸ਼ੀਟਸ ਨੇ ਨਾ, ਉਹਨਾਂ ਤੇ ਆਪਾਂ ਉਹ ਜਿਹੜੀ ਇਲਾਸਟਿਕ ਹੁੰਦਾ ਉਹ ਪਵਾ ਲੈਂਦੇ ਆ ਮਾਸਟਰ ਜੀ ਤੋਂ। ਮਾਸਟਰ ਤਾਂ ਆਪਣੇ ਘਰ ਦਾ ਆਪਾਂ ਪਵਾ ਲੈਂਦੇ ਹਾਂ, ਪਰ ਫਿਰ ਮੈਂ ਸੋਚ ਲੈਂਦੀ ਹਾਂ ਵੀ ਮਾਸਟਰ ਜੀ ਦੀ ਦਿਹਾੜੀ ਖਰਾਬ ਹੋਊਗੀ ਜੇ ਮੈਂ ਇਹੋ ਜਿਹਾ ਕੁਛ ਲਾ ਲਿਆ, ਹਨਾ। ਤੇ ਲੱਗੇ ਹੋਏ ਆ। ਫਿਰ ਮੈਨੂੰ ਆਇਆ ਵੀ ਇੱਧਰਲਾ ਜਿਹੜਾ ਖੂੰਜੇ ਵਾਲਾ ਨਾ ਪੈਨਲ ਜਿਹਾ ਹੈ ਜਿਹਤੇ ਆਪਾਂ ਸਰਫ ਸੁਰਫ ਰੱਖਿਆ ਹੋਇਆ ਸੀ, ਉਹ ਬਹੁਤ ਗੰਦਾ ਸੀਗਾ। ਤੇ ਆਹ ਇੱਕ ਨਾ ਮੈਂ ਲੈ ਕੇ ਆਈ ਸੀਗੀ ਪਾਊਚ ਨੇ, ਬਹੁਤ ਵਧੀਆ ਪਾਊਚ ਨੇ, ਰੂਮ ਫਰੈਸ਼ਨਰ ਪਾਊਚ ਨੇ, ਹਨਾ। ਮਤਲਬ ਆਪਾਂ ਤਾਂ ਸਪਰੇਅ ਲੈ ਕੇ ਆਉਂਦੇ ਹੁੰਦੇ ਹਾਂ ਰੂਮ ਫਰੈਸ਼ਨਰ, ਸਾਰਾ ਸਪਰੇਅ ਕਰਦੀ ਫਿਰੀ ਜਾਂਦੀ ਹਾਂ। ਮੈਨੂੰ ਬਹੁਤ ਹੁੰਦਾ ਵੀ ਫਰੈਗਰੈਂਸ ਆਵੇ ਕਮਰੇ 'ਚੋਂ, ਬਾਥਰੂਮ 'ਚੋਂ। ਫਿਰ ਇਹ ਪਾਊਚ ਆਉਂਦੇ ਨੇ, ਇਹ ਬੜੇ ਸੋਹਣੇ। ਇਹਨਾਂ ਨੂੰ ਬਸ ਟੀਅਰ ਟੀਅਰ ਨਹੀਂ ਕਰਨਾ, ਇਹਨਾਂ ਨੂੰ ਬਸ ਲਮਕਾ ਦੇਣਾ ਬਾਥਰੂਮ ਦੇ ਵਿੱਚ, ਉਹ ਪੈਕਟ ਜਿਹੇ 'ਚੋਂ ਕੱਢ ਕੇ, ਤੇ ਇੰਨਾ ਸੋਹਣੀ ਫਰੈਗਰੈਂਸ ਆਉਂਦੀ ਹੈ। ਲਓ ਜੀ, ਫਾਈਨਲੀ ਪਹੁੰਚ ਗਏ ਆਪਾਂ ਆਪਣੇ ਕੰਮ ਤੇ, ਬਿਜ਼ਨਸ ਤੇ। ਹੁਣ ਮੈਂ ਉਹਦੇ ਸਿਰਹਾਣੇ ਬੈਠੀ ਆ ਮਾਸਟਰ ਜੀ ਦੇ। ਐਕਚੁਅਲੀ ਸਿਰਹਾਣੇ ਬੈਠਣ ਦਾ ਇੱਕ ਹੋਰ ਵੀ ਰੀਜ਼ਨ ਆ, ਇਹ ਉਧਰਲੀ ਸਾਈਡ ਪੱਖਾ ਨਹੀਂ ਹੈਗਾ, ਇੱਧਰਲੀ ਸਾਈਡ ਪੱਖਾ, ਤਾਂ ਕਰਕੇ ਫਿਰ ਮੈਂ ਨਾ ਚੇਅਰ ਖਿੱਚ ਲੈਂਦੀ ਆ। ਫਿਰ ਮੈਂ ਸਿੰਮੀ ਨੂੰ ਵੀ ਕਿਹਾ, ਮੈਂ ਕਿਹਾ ਆਪਾਂ ਉੱਧਰਲੀ ਸਾਈਡ ਜਿਹੀ ਬਹਿੰਦੇ ਆ ਸਿੰਮੀ, ਬਹੁਤ ਗਰਮੀ ਆ ਹਨਾ ਉੱਥੇ ਨੇ ਉੱਥੇ ਤਾਂ। ਤੇ ਕਿਉਂਕਿ ਅਮਨ ਨੇ ਪੱਖਾ ਮਾਸਟਰ ਜੀ ਦੇ ਸਿਰ ਤੇ ਛੱਤ ਤੇ ਲਵਾ ਕੇ ਦਿੱਤਾ ਸੀ, ਇੱਧਰਲੀ ਸਾਈਡ ਨਹੀਂ ਲਵਾ ਕੇ ਦਿੱਤਾ। ਮੈਨੂੰ ਕਹਿੰਦੇ ਤੂੰ ਮੈਨੂੰ ਪਤਾ ਕਿੰਨੀ ਕੁ ਦੇਰ ਬਹਿਣਾ ਹੁੰਦਾ, ਤੂੰ ਤਾਂ ਦੋ ਚਾਰ ਕੰਮ ਕਰਕੇ ਫਿਰ ਬਾਜ਼ਾਰ ਲੰਘ ਜਾਣਾ ਹੁੰਦਾ ਜਾਂ ਮੰਮੀ ਕੋਲ ਥੱਲੇ ਹੋਣਾ ਹੁੰਦਾ, ਹਨਾ। ਲਓ ਜੀ, ਦੇਖੋ ਗਰਮੀਆਂ ਵਾਲੇ ਸੂਟ। ਮੈਂ ਸੋਚ ਰਹੀ ਹਾਂ ਇੱਕ ਅੱਧਾ ਗਰਮੀਆਂ ਵਾਲਾ ਸੂਟ ਮੈਂ ਵੀ ਸਵਾਵਾਂ ਲੇਸਿੰਗ ਲੂਸਿੰਗ ਕਰਕੇ, ਹਨਾ। ਤੇ ਫਿਰ ਕਿਉਂਕਿ ਮੇਰੀਆਂ ਸਾਰੀਆਂ ਭੈਣਾਂ ਮੈਨੂੰ ਨਾ ਰੋਜ਼ ਕਮੈਂਟਸ ਕਰਦੀਆਂ ਨੇ ਵੀ ਊਂ ਤੁਹਾਡਾ ਬੁਟੀਕ ਹੈ, ਤੁਸੀਂ ਆਪ ਸੋਹਣੇ ਸੋਹਣੇ ਕੱਪੜੇ ਨਹੀਂ ਪਾਉਂਦੇ ਹੈਗੇ। ਮੈਨੂੰ ਐਕਚੁਅਲੀ ਦਸ ਸਾਲ ਹੋ ਗਏ ਬੁਟੀਕ ਚਲਾਉਂਦੀ ਨੂੰ, ਹਨਾ, ਤੇ ਕੱਪੜੇ ਮੇਰੇ ਕੋਲ ਬਹੁਤ ਸੋਹਣੇ ਸੋਹਣੇ ਨੇ, ਪਰ ਮੇਰੇ ਤੋਂ ਪਾਏ ਨਹੀਂ ਜਾਂਦੇ ਹੈਗੇ ਯਾਰ। ਮੈਨੂੰ ਬਹੁਤ ਗਰਮੀ ਲੱਗਦੀ ਹੈ, ਮੈਂ ਨਹੀਂ ਬਣ ਠਣ ਕੇ ਕੱਪੜੇ ਪਾ ਕੇ ਰੱਖ ਸਕਦੀ। ਹੁਣ ਮੈਂ ਤੁਹਾਨੂੰ ਦਿਖਾਇਆ ਹਨਾ, ਸਿੰਮੀ ਨੇ ਮੇਰੀ ਕਿੰਨੀ ਸੋਹਣੇ ਫਲਾਵਰ ਬਣਾਇਆ ਸਲਵਾਰ ਤੇ, ਪਾਕਿਸਤਾਨੀ ਸਲਵਾਰ ਬਣੀ ਹੈ, ਉਹ ਗ੍ਰੇ ਕਲਰ ਦਾ ਸੂਟ ਬਣਿਆ। ਮੈਂ ਮਤਲਬ ਤੁਹਾਨੂੰ ਦਿਖਾਇਆ ਹੀ ਨਹੀਂ ਹਲੇ ਤੱਕ ਪਾ ਕੇ, ਕਿਉਂਕਿ ਮੇਰੇ ਤੋਂ ਗਰਮੀਆਂ ਦੇ ਵਿੱਚ ਕੱਪੜੇ ਪਤਾ ਨਹੀਂ ਕਿਉਂ ਪੈਂਦੇ ਨਹੀਂ ਹੈਗੇ। ਜਿਵੇਂ ਸਾਰੇ ਬਣ ਠਣ ਕੇ ਰਹਿ ਲੈਂਦੇ ਨੇ ਨਾ, ਮੇਰੇ ਤੋਂ ਤਾਂ ਨਹੀਂ ਰਿਹਾ ਜਾਂਦਾ ਹੈਗਾ। ਤੇ ਕੰਮ ਜਿੰਨਾ ਮਰਜ਼ੀ ਕਰਾ ਲਓ, ਪਰ ਹਾਂ ਜਦੋਂ ਮੇਰਾ ਮੂਡ ਹੁੰਦਾ ਫਿਰ ਮੈਂ ਬਣ ਨਿਕਲਣੀ ਮੈਂ ਬਣ ਠਣ ਕੇ ਆ, ਮਤਲਬ ਜਿਹੜੇ ਮੈਨੂੰ ਕੱਪੜੇ ਕੰਫਰਟੇਬਲ ਲੱਗਦੇ ਨੇ ਨਾ, ਉਹ ਕੱਪੜਿਆਂ ਦੇ ਵਿੱਚ, ਹਨਾ। ਲਓ ਜੀ, ਰਾਤ ਹੋ ਗਈ, ਘਰੇ ਵਾਪਸ ਆ ਗਏ। ਫਿਰ ਫੇਰ ਵਾਸ਼ਿੰਗ ਮਸ਼ੀਨ ਲਾਤੀ ਕੱਪੜਿਆਂ ਦੀ। ਮੈਨੂੰ ਐ ਵੀ ਚੱਲ ਕੱਪੜੇ ਨਿਬੇੜਦਾ, ਹਨਾ, ਤੇ ਜਿਹੜੇ ਚਾਰ ਪੰਜ, ਕਿਉਂਕਿ ਹੁਣ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਮੈਂ ਬੈੱਡ ਸ਼ੀਟਸ ਵਗੈਰਾ ਜਦੋਂ ਦੀ ਮੈਂ ਵਾਸ਼ਿੰਗ ਮਸ਼ੀਨ ਲਈ ਹੈ ਜਾਂ ਮੇਰੇ ਜਿੰਨੀ ਬੈੱਡ ਸ਼ੀਟਸ ਨੇ ਜਾਂ ਘਰ ਦਾ ਜਿੰਨਾ, ਕਿਉਂਕਿ ਹੁਣ ਮੈਂ ਕਰ ਰਹੀ ਹਾਂ ਡੀਪ ਕਲੀਨਿੰਗ। ਉਹ ਕੱਲ੍ਹ ਵਾਲੀ ਵੀਡੀਓ 'ਚ ਵੀਡੀਓ 'ਚ ਤੁਹਾਨੂੰ ਰੀਜ਼ਨ ਦੱਸੂੰਗੀ ਡੀਪ ਕਲੀਨਿੰਗ ਕਿਉਂ ਕਰ ਰਹੀ ਹਾਂ, ਆਪਣੇ ਘਰੇ ਕੀ function ਹੈ ਤੇ ਆਪਾਂ ਕੀ ਮਤਲਬ ਕੀ ਕਰਨਾ ਚਾਹ ਰਹੀ ਹਾਂ ਮੈਂ, ਹਨਾ, ਮੈਂ ਇੰਨੀ ਡੀਪ ਕਲੀਨਿੰਗ ਕਿਉਂ ਕਰ ਰਹੀ ਹਾਂ ਸਾਰੇ ਕਿਤੇ। ਕਿਉਂਕਿ ਸਾਰੀਆਂ ਬੈੱਡ ਸ਼ੀਟਸ, ਬਾਬਾ ਜੀ ਦੀਆਂ ਚਾਦਰਾਂ ਵਗੈਰਾ ਸਾਰੀਆਂ ਚੱਕ ਕੇ ਆਪਾਂ ਧੋਤੀਆਂ, ਤਾਂ ਹੀ ਇੰਨਾ ਟਾਈਮ ਲੱਗ ਗਿਆ, ਤਾਂ ਹੀ ਸ਼ਾਮ ਨੂੰ ਵੀ ਮੈਨੂੰ ਵਾਸ਼ਿੰਗ ਮਸ਼ੀਨ ਲਾਉਣੀ ਪਈ ਆ। Because Ki reason ਆ ਉਹ ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਦੱਸੂੰਗੀ, ਔਰ ਮੈਂ ਤੁਹਾਨੂੰ ਥੋੜ੍ਹੀ ਟਿਪਸ ਵੀ ਦਊਂਗੀ, ਤੁਹਾਨੂੰ ਵੀ ਕਰਨਾ ਚਾਹੀਦਾ, ਕਿਉਂਕਿ ਮੈਂ ਥੋੜ੍ਹਾ ਜਿਹਾ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਦਿੰਨੀ ਆ। Because ਜਿਵੇਂ ਧਨਤੇਰਸ ਹੁੰਦਾ ਨਾ, ਜਿਵੇਂ ਆਪਾਂ ਦੀਵਾਲੀ ਤੋਂ ਪਹਿਲਾਂ ਇੱਕ ਦੋ ਦਿਨ ਪਹਿਲਾਂ ਧਨਤੇਰਸ ਮਨਾਉਂਦੇ ਆ, ਹਨਾ, ਲక్ష్ਮੀ ਜੀ ਦਾ, ਵੀ ਜਿਹੜੇ ਚਾਹੁੰਦੇ ਨੇ ਵੀ ਸਾਡੇ ਘਰ ਲక్ష్ਮੀ ਮਾਤਾ ਆਉਣ, ਹਨਾ, ਸਫਾਈਆਂ ਕਰਦੇ ਹੁੰਨੇ ਆਪਾਂ ਦੀਵਾਲੀ ਦੀਆਂ, ਹਨਾ, ਇਹ ਉਹ ਸਫਾਈਆਂ ਨੇ, ਦੀਵਾਲੀ ਦੀਆਂ ਸਫਾਈਆਂ ਹੀ ਮੰਨ ਲਓ ਤੁਸੀਂ ਇਸ ਚੀਜ਼ ਨੂੰ, ਹਨਾ। ਤੇ ਇਹ ਹੈਗੀ ਹੈ ਦਸ ਤਰੀਕ ਨੂੰ, ਦਸ ਮਈ ਨੂੰ ਹੈਗੀ ਹੈ ਅਕਸ਼ਯ ਤ੍ਰਿਥੀ, ਠੀਕ ਹੈ। ਉਹਦਾ ਉਹ ਅਕਸ਼ਯ ਤ੍ਰਿਥੀ ਹੁੰਦੀ ਕੀ ਹੈ, ਪੂਰੇ ਵਿਸਥਾਰ ਚ ਉਹ 'ਚ ਆਪਾਂ ਨੂੰ ਕੀ ਕੀ ਖਰੀਦਣਾ ਹੈ, ਕੀ ਕੀ ਨਹੀਂ ਖਰੀਦਣਾ, ਉਹ ਸਾਰਾ ਕੁਝ ਮੈਂ ਤੁਹਾਨੂੰ ਨਾ ਨੈਕਸਟ ਵੀਡੀਓ 'ਚ ਡੈਫੀਨੇਟਲੀ ਦੱਸੂੰਗੀ। ਇਹਦੇ ਵਿੱਚ ਇਹ ਹੁੰਦਾ ਜਿਵੇਂ ਆਪਾਂ ਧਨਤੇਰਸ ਵਾਲੇ ਦਿਨ ਕੋਈ ਭਾਂਡਾ ਖਰੀਦ ਕੇ ਲੈ ਕੇ ਆਉਂਦੇ ਹਾਂ, ਹਨਾ, ਵੀ ਆਪਣੇ ਘਰ 'ਚ ਬਰਕਤ ਆਉਂਦੀ ਹੈ, ਇਹ ਉਹ ਦਿਨ ਹੈ ਘਰ 'ਚ ਬਰਕਤ ਆਉਂਦੀ ਹੈ। ਇਸ ਦਿਨ ਦੇ ਵਿੱਚ ਵੀ ਤੁਹਾਨੂੰ ਆਪਣਾ ਥੋੜ੍ਹਾ ਜਿਹਾ ਘਰ ਨੂੰ ਪੂਰਾ ਸਾਫ਼ ਸਫਾਈ ਕਰਨਾ ਹੈ, ਡੀਪ ਕਲੀਨਿੰਗ। ਜਿਵੇਂ ਹੁਣ ਮੈਂ ਅੱਜ ਕੱਪੜੇ ਕੁੱਪੜੇ ਸਾਰੇ ਡੀਪ ਕਲੀਨ ਕਰਤੇ, ਕੱਲ੍ਹ ਨੂੰ ਆਪਾਂ ਸਾਮ- ਜਿਹੜਾ ਮੇਰਾ ਮੇਨ ਗੇਟ ਆ ਜਾਂ ਮੇਰੇ ਮੂਹਰੋਂ ਐਂਟਰੈਂਸ ਆ ਰੂਮ ਦੀ ਜਾਂ ਘਰ ਦੀ, ਹਨਾ, ਆਹੀ ਨਿੱਕਾ ਜਿਹਾ ਘਰ ਹੈ ਥੱਲੇ, ਕਿਉਂਕਿ ਥੱਲੇ ਤਾਂ ਬੇਬੀ ਆਂਟੀ ਕਰਦੇ ਨੇ, ਉਹਨਾਂ 'ਚ ਮੈਂ ਇੰਟਰਫੇਅਰ ਨਹੀਂ ਕਰਦੀ ਹੈਗੀ, ਕਿਉਂਕਿ ਫਿਰ ਜੇ ਮੈਂ ਬੇਬੀ ਆਂਟੀ 'ਚ ਇੰਟਰਫੇਅਰ ਕਰਦੀ ਹਾਂ ਨਾ, ਫਿਰ ਉਹਨਾਂ ਨੂੰ ਗੁੱਸਾ ਲੱਗਦਾ ਵੀ ਜਿਵੇਂ ਹੁਣ ਮੈਂ ਕਿਹਾ ਸੀ ਆਂਟੀ ਵੀ ਸੈਟਰਡੇ ਵਾਲੇ ਦਿਨ ਤੁਸੀਂ ਨੂਣ ਪਾ ਲਿਆ ਕਰੋ, ਹਨਾ, ਫਿਰ ਉਹ ਗੁੱਸਾ ਕਰ ਜਾਂਦੇ ਨੇ। ਫਿਰ ਮੈਂ ਕਿਸੇ ਨੂੰ ਇੰਟਰਫੇਅਰ ਕਰਕੇ ਕਿਸੇ ਨੂੰ ਗੁੱਸਾ ਨਹੀਂ ਕਰਨਾ, ਮੈਂ ਆਪਦਾ ਆਪਦਾ ਚੁੱਪ ਕਰਕੇ ਆਪ ਕਰਦੀ ਫਿਰੀ ਜਾਂਦੀ ਹੁੰਦੀ ਹਾਂ ਵੀ ਚੱਲ ਜਿਹੜੀਆਂ ਮੈਨੂੰ ਅੱਛੀਆਂ ਚੀਜ਼ਾਂ ਲੱਗਦੀਆਂ ਉਹ ਮੈਂ ਆਪਣੀਆਂ ਆਪ ਕਰ ਲੈਣੀਆਂ, ਹਨਾ। ਸੋ ਉਹ ਅਕਸ਼ਯ ਤ੍ਰਿਥੀ ਦੇ ਵਾਲੇ ਤੋਂ ਦੋ ਦਿਨ ਪਹਿਲਾਂ ਆਪਾਂ ਪੂਰੀ ਆਪਣੀ ਸਫਾਈ ਕਰਨੀ ਆ। ਜਿਵੇਂ ਅੱਜ ਮੈਂ ਕਰ ਰਹੀ ਹਾਂ ਕੱਪੜੇ ਕੁੱਪੜੇ ਸਾਰੀਆਂ ਬੈੱਡ ਸ਼ੀਟਾਂ ਧੋਤੀਆਂ, ਸਾਰਾ ਆਪਣਾ ਕਮਰਾ ਧੋਤਾ, ਤੇ ਕੱਲ੍ਹ ਨੂੰ ਆਪਾਂ ਧੋਵਾਂਗੇ ਫਰੰਟ ਸਾਰਾ, ਹਨਾ, ਵੀ ਕੱਲ੍ਹ ਨੂੰ ਸਾਰਾ ਫਰੰਟ ਜਿਹੜਾ ਗੇਟ ਹੋਊਗਾ, ਗੇਟ ਨੂੰ ਚਮਕਾਵਾਂਗੇ, ਉਹਦੇ ਤੇ ਸਵਾਸਤਿਕ ਬਣਾਵਾਂਗੇ। ਹੋਰ ਕੀ ਕੀ ਚੀਜ਼ਾਂ ਦੀ ਖਰੀਦਦਾਰੀ ਕਰਨੀ ਹੈ ਯਾਰ, ਬਜਟ ਵਾਲੀਆਂ ਚੀਜ਼ਾਂ ਦੱਸੂੰਗੀ, ਕਿਉਂਕਿ ਮੈਨੂੰ ਪਤਾ ਸਭ ਦੇ ਹੱਥ ਤੰਗ ਨੇ ਸਾਰਿਆਂ ਦੇ, ਮਤਲਬ ਆਹ ਮਹੀਨੇ ਦੋ ਮਹੀਨੇ April ਜਿਹੜਾ ਫਾਈਨੈਂਸ਼ੀਅਲ ਈਅਰ ਹੁੰਦਾ April, ਮਈ, ਜੂਨ, ਹਨਾ, ਸਭ ਦਾ ਹੱਥ ਬਹੁਤ ਜ਼ਿਆਦਾ ਤੰਗ ਹੁੰਦਾ। ਸੋ ਮੈਂ ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਦੱਸੂੰਗੀ ਜਿਹਦੇ ਨਾਲ ਤੁਹਾਡੇ ਘਰ 'ਚ ਬਰਕਤ ਵੀ ਆਊਗੀ ਐਂਡ ਤੁਸੀਂ ਉਹ ਚੀਜ਼ਾਂ ਅਫੋਰਡ ਵੀ ਕਰ ਸਕੋਗੇ, ਹਨਾ। ਵੈਸੇ ਤਾਂ ਕਹਿੰਦੇ ਇਸ ਦਿਨ ਸੋਨਾ ਚਾਂਦੀ ਖਰੀਦਣਾ ਚਾਹੀਦਾ, ਪਰ ਨਹੀਂ ਖਰੀਦ ਸਕਦੇ ਆਪਾਂ ਤਾਂ ਐਟਲੀਸਟ ਤੁਹਾਨੂੰ ਕੋਈ ਇਹੋ ਜਿਹੀਆਂ ਟਿਪਸ ਦਊਂਗੀ, ਉਹ ਕੱਲ੍ਹ ਵਾਲੀ ਵੀਡੀਓ 'ਚ ਦਊਂਗੀ ਸਾਰਾ ਕੁਛ ਵੀ ਕੀ ਕੀ ਖਰੀਦਣਾ, ਠੀਕ ਹੈ। ਜਿਵੇਂ ਧਨਤੇਰਸ ਦੀ ਦਿੰਨੀ ਹੁੰਨੀ ਆ, ਕਰਕੇ ਦੇਖਿਓ ਬਹੁਤ ਸੋਹਣੀ ਬਰਕਤ ਆਉਂਦੀ ਹੈ। ਮਤਲਬ ਮੈਂ ਇਹ ਚੀਜ਼ਾਂ ਪਰਤਿਆਈਆਂ ਹੋਈਆਂ, ਠੀਕ ਹੈ, ਆਪਾਂ ਜੱਟ ਸਿੱਖ ਫੈਮਲੀਜ਼ ਨੂੰ ਬਿਲੋਂਗ ਕਰਦੇ ਹਾਂ, ਬਾਬਾ ਜੀ ਨੂੰ ਬਿਲੋਂਗ ਕਰਦੇ ਹਾਂ, ਪਰ ਉਹ ਚੀਜ਼ਾਂ ਤਾਂ ਵੈਸੇ ਵੀ ਆਪਾਂ ਯੂਜ਼ ਕਰਦੇ ਹਾਂ, ਆਪਾਂ ਘਰੇ ਲੈ ਕੇ ਹੀ ਆਉਂਦੇ ਹਾਂ, ਫਿਰ ਉਹ ਪਾਰਟੀਕੂਲਰ ਡੇ 'ਤੇ ਲੈ ਆਵਾਂਗੇ ਤਾਂ ਉਹ ਆਪਾਂ ਨੂੰ ਚੀਜ਼ਾਂ ਫਾਇਦਾ ਕਰਨਗੀਆਂ, ਬਸ ਇਹੀ ਹੁੰਦਾ, ਹਨਾ। ਸੋ ਇੱਥੇ ਲੱਗੀ ਹੋਈ ਆ ਹਨੀਤ, ਸਾਰਾ ਕੰਮ ਨਿਬੇੜ ਕੇ ਫਿਰ ਇਹਦੀਆਂ ਵੀ ਡਿਮਾਂਡਾਂ ਹੁੰਦੀਆਂ, ਮੰਮਾ ਆਹ ਕੱਪੜੇ ਪਾਉਣੇ ਆ, ਆਹ ਨਹੀਂ, ਕਿਉਂਕਿ ਇਹਦੇ ਪਾਪਾ ਨੂੰ ਇਹ ਹੁੰਦਾ ਵੀ ਬੜੈਣ ਤੇ ਆਹ ਪੈਂਟੀ 'ਚ ਨਹੀਂ ਇਹਨੇ ਸੌਣਾ ਹੈਗਾ। ਮੈਂ ਕਿਹਾ ਮੈਂ ਕਿਹਾ ਫਿਰ ਕੀ ਹੈ, ਬੱਚਾ ਹੈ, ਹਨਾ, ਵੀ ਪੈ ਜਾਂਦਾ। ਕਹਿੰਦੇ ਨਹੀਂ ਵੀ ਪਜਾਮੀ ਤੇ ਟੀ-ਸ਼ਰਟ ਪਾ, ਚਲੋ ਉਹ ਵੀ ਆਪਣੀ ਥਾਂ ਤੇ ਅਮਨ ਠੀਕ ਸੀਗੇ। ਅਮਨ ਕਹਿੰਦੇ ਏਸੀ ਲਾਉਂਦੇ ਆ ਵੀ ਇਹਦੇ ਫੁੱਲ ਪਜਾਮੀ ਫੁੱਲ ਬਾਹਾਂ ਦੀ ਟੀ-ਸ਼ਰਟ ਪਾ, ਹਨਾ, ਵੀ ਏਸੀ ਲਾਉਂਦੇ ਆ। ਐਨੇ ਅਸੀਂ ਹਲੇ ਸੋਚ ਹੀ ਰਹੇ ਸੀ ਇਹ ਚੀਜ਼ਾਂ, ਸਾਡੇ ਨਾਲ ਤਾਂ ਹੋ ਗਈ ਕਲੋਲ, ਹਨਾ, ਮਤਲਬ ਸਾਰੀ ਰਾਤ ਤੜਫਦਿਆਂ ਨੇ ਕੱਢੀ ਆ। ਮੈਨੂੰ ਇੰਨਾ ਜ਼ਿਆਦਾ ਮੈਂ ਕਦੇ ਨਹੀਂ ਦੇਖਿਆ ਸੀਗਾ, ਪਰ ਮੈਂ ਉਰੇ ਆ ਕੇ ਦੇਖ ਲਿਆ। ਪਹਿਲਾਂ ਮੈਂ ਸੁਣਦੀ ਹੁੰਦੀ ਸੀਗੀ ਵੀ ਮਾਤਾ ਰਾਣੀ ਮਹੱਲੇ 'ਚ ਬਹੁਤ ਲਾਈਟ ਜਾਂਦੀ ਆ, ਵੀ ਸਾਰੀ ਸਾਰੀ ਰਾਤ ਨਹੀਂ ਆਉਂਦੀ, ਉਹ ਚੀਜ਼ ਹੋ ਗਈ। ਹੁਣ ਹਨੀਤ ਨੇ ਭਗਾ ਕੇ ਮਾਰੇ ਕੱਪੜੇ, ਕਿਉਂ? ਕਿਉਂਕਿ ਇੰਨੀ ਕੁ ਗਰਮੀ ਹੋ ਗਈ ਸੀ, ਆਪਣੀ ਲਾਈਟ ਬਿਲਕੁਲ ਡਿਮ ਹੋ ਗਈ ਸੀਗੀ, ਸਾਰੀ ਮਹੱਲੇ ਦੀ ਲਾਈਟ ਚਲੀ ਗਈ ਸੀਗੀ।
ਤੇ ਸਾਰਿਆਂ ਨੂੰ ਅਸੀਂ ਦੋ ਤਿੰਨ ਜਣਿਆਂ ਨੂੰ ਫੋਨ ਕਰਕੇ ਪੁੱਛਿਆ, ਲਾਈਟ ਬਿਲਕੁਲ ਡਿਮ ਸੀ, ਕਦੇ ਆ ਜਾਂਦੀ ਸੀ, ਕਦੇ ਚਲੀ ਜਾਂਦੀ, ਕਦੇ ਆ। ਫਿਰ ਇਹਨਾਂ ਨੇ ਕੀ ਕੀਤਾ, ਉੱਨੀ ਬਾਰਾਂ ਹੁੰਦਾ ਨਾ ਕੋਈ ਹਨਾ, ਇਹ ਨੰਬਰ ਹੈ, ਉੱਨੀ ਬਾਰਾਂ ਦੇ ਉੱਤੇ ਕਾਲ ਕਰਕੇ ਅਮਨ ਨੇ ਕੰਪਲੇਂਟ ਲਿਖਾਈ, ਤਾਂ ਸਾਡੀ ਜਾ ਕੇ ਸਾਢੇ ਬਾਰਾਂ ਇੱਕ ਵਜੇ ਲਾਈਟ ਆਈ। ਸਾਰੇ ਪਿੰਡਾਂ ਦੀ ਗੱਲ ਕਰਦੇ ਹੋ, ਸ਼ਹਿਰਾਂ 'ਚ ਵੀ ਇਹੀ ਹਾਲ ਹੈ।
ਨੈਕਸਟ ਡੇ ਸਟਾਰਟ ਹੋ ਚੁੱਕਿਆ ਹੈ, ਡੀਪ ਕਲੀਨਿੰਗ ਫੇਰ ਸ਼ੁਰੂ ਹੋ ਗਈ ਸਾਰੀ ਅੱਜ, ਕਿਉਂਕਿ ਦਸ ਮਈ ਨੂੰ ਹੈਗੀ ਹੈ ਅਕਸ਼ੈ ਤ੍ਰਿਥੀ। ਚਲੋ ਅੱਜ ਤੁਹਾਨੂੰ ਆਹੀ ਵੀਡੀਓ ਦੇ ਵਿੱਚ ਦੱਸ ਹੀ ਦਿੰਨੀ ਆ ਮੈਂ ਘਰ ਆਪਣਾ ਕਰਨਾ ਕੀ ਹੈ, ਹਨਾ, ਕਿਉਂਕਿ ਜੇ ਮੈਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਦੱਸੂੰਗੀ ਤਾਂ ਤੁਹਾਨੂੰ ਕੋਈ ਫਾਇਦਾ ਨਹੀਂ ਹੋਣਾ, ਹਨਾ, ਫੇਰ ਕੀ ਫਾਇਦਾ। ਹਾਂ, ਮੈਂ ਕਰਕੇ ਜ਼ਰੂਰ ਦਿਖਾਉਂਗੀ ਤੁਹਾਨੂੰ ਵੀ ਮੈਂ ਕੀ ਕੀ ਕੀਤਾ, ਕਿਉਂਕਿ ਜਿਹੜੀ ਇਹ ਅਕਸ਼ੈ ਤ੍ਰਿਥੀ ਹੈ ਨਾ, ਇਹ ਜਿਵੇਂ ਆਪਾਂ ਧਨਤੇਰਸ ਮਨਾਉਂਦੇ ਹੁੰਦੇ ਆ ਨਾ ਦੀਵਾਲੀ ਤੋਂ ਦੋ ਦਿਨ ਪਹਿਲਾਂ, ਤੁਹਾਨੂੰ ਪਹਿਲਾਂ ਦੱਸਿਆ ਵੀ ਉਦਾਂ ਹੁੰਦੀ ਹੈ। ਤੁਸੀਂ ਕੀ ਕਰਿਓ, ਕੁਛ ਨਹੀਂ ਖਰੀਦ ਸਕਦੇ, ਸੋਨਾ ਨਹੀਂ ਖਰੀਦ ਸਕਦੇ, ਚਾਂਦੀ ਨਹੀਂ ਆਪਾਂ ਖਰੀਦ ਸਕਦੇ, ਕੁਛ ਨਹੀਂ ਆਪਾਂ ਖਰੀਦ ਸਕਦੇ, ਤਾਂ ਤੁਸੀਂ ਸਿਰਫ ਚਾਰ ਚੀਜ਼ਾਂ ਖਰੀਦਣੀਆਂ ਨੇ। ਛੋਲਿਆਂ ਦੀ ਦਾਲ, ਛੋਲਿਆਂ ਦੀ ਦਾਲ ਜ਼ਰੂਰ ਖਰੀਦਿਓ ਅੱਜ ਦੇ ਦਿਨ, ਠੀਕ ਹੈ, ਕਿਉਂਕਿ ਆਪਣਾ ਜਿਹੜਾ ਗੁਰੂ ਗ੍ਰਹਿ ਹੁੰਦਾ ਉਹ ਸਟਰੋਂਗ ਹੋਊਗਾ। ਸੈਕਿੰਡ ਥਿੰਗ, ਕੋਈ ਵੀ ਧਾਰਮਿਕ ਬੁੱਕ ਜ਼ਰੂਰ ਖਰੀਦਣੀ ਹੈ ਅੱਜ ਦੇ ਦਿਨ। ਬਹੁਤ ਜ਼ਰੂਰੀ ਟਿਪਸ ਨੇ। ਜਿਹੜਾ ਜਿਹੜਾ ਕੋਈ ਆਪਣੇ ਘਰ 'ਚ ਬਰਕਤ ਚਾਹੁੰਦਾ ਹੈ, ਪੈਸੇ ਦੀ ਪ੍ਰੋਬਲਮ ਚੱਲ ਰਹੀ ਹੈ, ਕੱਲ ਦਾ ਦਿਨ ਬਹੁਤ ਵਧੀਆ ਦਿਨ ਹੈ, ਹਨਾ, ਤੇ ਤੁਸੀਂ ਕਰ ਇਹ ਕਰ ਸਕਦੇ ਹੋ। ਕੋਈ ਆਪਾਂ ਜਿਵੇਂ ਸਿੱਖ ਲੋਕ ਨੇ, ਆਪਾਂ ਸਿੱਖ ਹਾਂ, ਹਨਾ, ਆਪਾਂ ਜਿਵੇਂ ਆਪਾਂ ਸਿੱਖ ਹਾਂ ਤਾਂ ਆਪਾਂ ਬਾਬਾ ਜੀ ਦੀ ਉਹ ਖਰੀਦ ਗੁਟਕਾ ਸਾਹਿਬ ਖਰੀਦ ਲਿਆਓ, ਹਨਾ, ਕੋਈ ਵੀ ਹੋਲੀ ਬੁੱਕ ਖਰੀਦਣੀ ਹੈ, ਠੀਕ ਹੈ, ਤੇ ਚਾਵਲ ਖਰੀਦਣੇ ਨੇ, ਚਨੇ ਦੀ ਦਾਲ ਖਰੀਦ ਲਓ, ਹਨਾ, ਕਾਟਨ ਖਰੀਦ ਲਓ। ਇਹ ਚਾਰ ਪੰਜ ਚੀਜ਼ਾਂ ਨੇ ਜੇ ਤੁਸੀਂ ਖਰੀਦ ਕੇ ਘਰੇ ਲਿਆਉਣਾ। ਹਾਂ, ਝਾੜੂ ਜ਼ਰੂਰ ਚੇਂਜ ਕਰਨਾ ਅੱਜ ਦੇ ਦਿਨ, ਜਿਵੇਂ ਪੁਰਾਣਾ ਝਾੜੂ ਤੁਸੀਂ ਘਰੋਂ ਬਾਹਰ ਕੱਢ ਦਿਓ ਤੇ ਨਵਾਂ ਲੈ ਕੇ ਆਓ ਤੇ ਉਹਨੂੰ ਸੈਟਰਡੇ ਦੇ ਦਿਨ ਯੂਜ਼ ਕਰਨਾ ਸ਼ੁਰੂ ਕਰਿਓ, ਠੀਕ ਹੈ। ਇਹ ਸਾਰੀਆਂ ਬਰਕਤ ਲਈ ਦੱਸੀਆਂ ਨੇ। ਮੈਨੂੰ ਐ ਹੁੰਦਾ ਵੀ ਜੋ ਮੈਂ ਕਰਦੀ ਆ ਨਾ, ਹੋਪ ਸੋ ਇਹੀ ਚੀਜ਼ਾਂ ਤੁਹਾਨੂੰ ਵੀ ਯੂਜ਼ਫੁਲ ਹੋਣ, ਤੁਸੀਂ ਕਰਕੇ ਦੇਖਿਓ, ਇਹ ਚੀਜ਼ਾਂ ਇਫੈਕਟ ਕਰਦੀਆਂ ਨੇ ਜੇ ਆਪਾਂ ਸ਼ਰਧਾ ਨਾਲ ਕਰਦੇ ਹਾਂ, ਹਨਾ। ਸ਼ਰਧਾ ਹੋਣੀ ਚਾਹੀਦੀ ਹੈ, ਕਿਸੇ ਵੀ ਚੀਜ਼ 'ਚ ਸ਼ਰਧਾ ਹੋ ਜਾਵੇ, ਪੱਥਰ 'ਚ ਵੀ ਸ਼ਰਧਾ ਪਾ ਲਈਏ ਨਾ ਤਾਂ ਆਪਾਂ ਉੱਥੋਂ ਵੀ ਰੱਬ ਪਾ ਲੈਂਦੇ ਹਾਂ, ਹਨਾ। ਇਹ ਸਿਰਫ ਇਹ ਆ ਵੀ ਆਪਣੇ ਘਰ 'ਚ ਬਰਕਤ ਆ ਜੂਗੀ ਤੇ ਜਿਹੜੀ ਘਰ ਦੀਆਂ ਲੇਡੀਜ਼ ਨੇ ਉਹੀ ਕਰ ਸਕਦੀਆਂ ਨੇ ਇਹੋ ਜਿਹਾ ਕੁਛ, ਹਨਾ। ਤੇ ਇਸ ਕਰਕੇ ਪਹਿਲਾਂ ਥੋੜੀ ਜਿਹੀ ਡੀਪ ਕਲੀਨਿੰਗ ਕਰ ਲਿਓ ਆਪਣੇ ਸਾਰੇ ਉਹਦੀ ਘਰ ਦੀ, ਜਿਵੇਂ ਥੋੜੀ ਜਿਹੀ ਮੇਨ ਗੇਟ ਦੀ ਡੀਪ ਕਲੀਨਿੰਗ ਕਰ ਲਿਓ, ਆਪਣਾ ਜਿਹੜਾ ਮੇਨ ਮੇਨ ਹੈ ਸਾਰਾ ਮੂਰਲਾ ਮੂਰਲਾ ਉਵੇਂ, ਤੇ ਆਪਣੇ ਜਿਹੜਾ ਤੁਹਾਡਾ ਘਰ ਹੈ ਉਹਨੂੰ ਸਾਰਾ ਗੰਗਾ ਜਲ ਦਾ ਛਿੱਟਾ ਦੇ ਕੇ ਜਾਂ ਕੋਈ ਵੀ ਆਪਣੇ ਕੋਲ ਜਲ ਪਿਆ ਜਲ ਦਾ ਛਿੱਟਾ ਦੇ ਕੇ ਪੋਜ਼ਿਟਿਵ ਕਰਕੇ ਫਿਰ ਇਹ ਚੀਜ਼ਾਂ ਲੈ ਕੇ ਆਓ।
ਨਹੀਂ ਕੁਛ ਆਪਾਂ ਖਰੀਦ ਸਕਦੇ, ਜਿਵੇਂ ਭਾਂਡਾ ਕੋਈ ਖਰੀਦ ਸਕਦੇ ਆ, ਕੋਈ ਲੋਟਾ ਖਰੀਦ ਸਕਦੇ ਆ, ਹਨਾ, ਚਾਂਦੀ ਦਾ ਸਿੱਕਾ ਖਰੀਦ ਸਕਦੇ ਹੋ, ਬਹੁਤ ਜ਼ਿਆਦਾ ਵਧੀਆ। ਗੋਲਡ ਖਰੀਦ ਸਕਦੇ ਹੋ, ਬਹੁਤ ਜ਼ਿਆਦਾ ਵਧੀਆ। ਅੱਜ ਦੇ ਦਿਨ ਕੋਈ ਕੰਮ ਨਵਾਂ ਸ਼ੁਰੂ ਕਰਨਾ, ਉਹ ਤਾਂ ਬਹੁਤ ਹੀ ਵਧੀਆ, ਬਹੁਤ ਵਧੀਆ ਤਿਥੀ ਅੱਜ ਦੇ ਦਿਨ, ਹਨਾ। ਅੱਜ ਹਨੀਤ ਮੇਰੇ ਲਈ ਲੈ ਕੇ ਆਈ ਬਹੁਤ ਪ੍ਰੀਟੀ ਗਿਫਟ। ਉਹਦੀ ਮੈਮ ਨੇ ਮਦਰਸ ਡੇ ਦਾ ਆਹ ਬਣਾ ਕੇ ਭੇਜਿਆ, ਆਈ ਲਵ ਮਾਈ ਮਮ, ਹਨਾ। ਮੈਨੂੰ ਪਤਾ ਵੀ ਨਹੀਂ ਸੀ ਅੱਜ ਮਦਰਸ ਡੇ ਹੈ, ਸਗੋਂ ਮੇਰੇ ਮੰਮੀ ਮੇਰੇ ਨਾਲ ਲੜਨ ਲੱਗ ਗਏ, ਕਹਿੰਦੇ ਦੇਖ ਲੈ ਹਨੀਤ ਨੂੰ ਪਤਾ ਵੀ ਅੱਜ ਮਦਰਸ ਡੇ ਹੈ, ਤੈਨੂੰ ਨਹੀਂ ਪਤਾ, ਤੂੰ ਮੈਨੂੰ ਵਿਸ਼ ਵੀ ਨਹੀਂ ਕੀਤੀ ਹੈਗੀ। ਮੈਂ ਕਿਹਾ ਮੇਰੇ ਲਈ ਗਿਫਟ ਹੈ। ਮੈਂ so thank you Haneet so much.
ਆ ਕੀ ਬਣਿਆ ਹੋਇਆ ਹੈ? ਆ ਭੂਤ ਬਣਿਆ ਹੋਇਆ ਹੈ। ਪੁੱਤ, ਰਾਤ ਨੂੰ ਬਾਲ ਖੋਲ ਕੇ ਨਹੀਂ ਸੌਂਦਾ ਹੁੰਦਾ, ਗੁੱਤ ਕਰਕੇ ਸੌਂਦਾ, ਫਿਰ ਲੰਬੇ ਬਾਲ ਹੁੰਦੇ ਨੇ। ਪੁੱਛ ਲੈ ਬੇਸ਼ੱਕ ਸਾਰਿਆਂ ਨੂੰ।
ਮੈਂ ਤਾਂ ਐਵੇਂ ਬੈਠਾ।
ਐਵੇਂ ਬੈਠਾ ਨਹੀਂ, ਸਾਰੇ ਜੇ ਤੁਸੀਂ ਬਾਲ ਖੋਲ ਕੇ ਸੌਂਦੇ ਹੋ ਨਾ, ਗੁੱਤ ਨਹੀਂ ਕਰਕੇ ਸੌਂਦੇ, ਤਾਂ ਲੰਬੇ ਬਾਲ ਨਹੀਂ ਹੁੰਦੇ, ਬਾਲ ਟੁੱਟ ਜਾਣੇ ਨੇ। ਸਾਰਿਆਂ ਨੂੰ ਪੁੱਛ ਲੈ ਬੇਸ਼ੱਕ, ਜੇ ਤੂੰ ਗੁੱਤ ਕਰਕੇ ਸੌਂਇਆ ਕਰੇਂਗਾ ਨਾ, ਤੇਰੇ ਇੰਨੇ ਲੰਬੇ ਲੰਬੇ ਬਾਲ ਹੋ ਜਾਣਗੇ, ਇੰਨੇ ਸੋਹਣੇ ਲੱਗਿਆ ਕਰਨਗੇ। ਤੂੰ ਤਾਂ ਖੋਲ ਕੇ ਸੌਂਦਾ, ਫਿਰ ਸਾਰੇ ਬਾਲ ਟੁੱਟ ਜਾਣਗੇ। ਆ ਤਾਂ ਤੂੰ ਭੂਤ ਬਣ ਗਿਆ। ਹਾਂ, ਭੂਤ ਆ ਗਿਆ। ਸੋ ਇੱਥੇ ਹੀ ਕਰਦੇ ਹਾਂ ਆਪਾਂ ਬਲੌਗ the And.
The end.
ਕੱਲ ਨੂੰ ਮਿਲਦੇ ਹਾਂ ਫਿਰ ਇੱਕ ਨਵੇਂ ਬਲੌਗ ਦੇ ਨਾਲ। ਤਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵੱਡਿਆਂ ਨੂੰ ਸਤਿਕਾਰ ਤੇ ਬੱਚਿਆਂ ਨੂੰ ਬਹੁਤ ਸਾਰਾ ਪਿਆਰ, ਹਨੀਤ ਦਾ ਬਹੁਤ ਸਾਰਾ ਪਿਆਰ, ਹੈ ਨਾ। ਸੋ ਜੇ ਤੁਹਾਨੂੰ ਮੇਰਾ ਬਲੌਗ ਥੋੜਾ ਜਿਹਾ ਵੀ ਵਧੀਆ ਲੱਗਦਾ, ਪਲੀਜ਼ ਮੇਰੇ ਚੈਨਲ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਐਂਡ ਸ਼ੇਅਰ ਜ਼ਰੂਰ ਕਰਿਓ।
ਚੈਨਲ ਨੂੰ ਲਾਈਕ ਕਰਿਓ। ਮੈਂ ਕੋਈ ਬੋਲੇਗਾ।
ਉਹ ਸੌਰੀ, ਮੈਂ ਨਹੀਂ ਬੋਲਣਾ ਸੀਗਾ ਬਈ, ਸੌਰੀ। ਤੁਸੀਂ ਸਾਰੇ ਮੇਰਾ ਵਾਪਸ ਕਰ ਦਿਓ। ਚਲੋ ਹੁਣ ਹਨੀਤ ਬੋਲੂਗਾ।
ਚੈਨਲ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਐਂਡ ਸ਼ੇਅਰ ਕਰਿਓ।
ਸਬਸਕ੍ਰਾਈਬ ਕਰਿਓ, ਕਰਿਓ। ਸੋ ਬਾਏ, ਗੁੱਡ ਨਾਈਟ ਸਾਰਿਆਂ ਨੂੰ, ਟੇਕ ਕੇਅਰ। ਕੱਲ ਫੇਰ ਮਿਲਦੇ ਇੱਕ ਨਵੇਂ ਬਲੌਗ ਦੇ ਨਾਲ, ਨਵੀਂ ਚੀਜ਼ਾਂ ਦਿਖਾਉਂਗੀ ਕਿੱਦਾਂ ਕਿੱਦਾਂ ਮੈਂ ਅਤਿਥਿ ਤਿਥੀ ਆਪਣੀ ਇੰਜੋਏ ਕੀਤੀ, ਤੇ ਹੋਪ ਸੋ ਤੁਸੀਂ ਵੀ ਇਦਾਂ ਹੀ ਇੰਜੋਏ ਕਰੋਗੇ।
ਦੋਏ ਕਿੱਥੇ ਆ?
ਕੱਲ ਨੂੰ ਇੱਕ ਲਾਈਕ ਅ ਫੈਸਟੀਵਲ ਹੀ ਹੈ ਉਹ, ਹਨਾ। ਸੋ ਬਾਏ, ਗੁੱਡ ਨਾਈਟ।